ਇੱਕ ਓੰਕਾਰ ਸਤਿਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦਾ ਵਿਚਾਰ ਹੈ ਆਤਮ ਰੱਖਿਆ। ਪਰਮਾਤਮਾ ਨੇ ਹਰ ਇੱਕ ਜੀਵ ਨੂੰ ਆਤਮ ਰੱਖਿਆ ਵਾਸਤੇ ਇੱਕ ਹਥਿਆਰ ਰੂਪੀ ਗੁਣ ਦਿੱਤਾ ਹੈ। ਇੱਕ ਮਾਮੂਲੀ ਜਿਹੀ ਸੂਖਮ ਕੀੜੀ, ਉਸ ਦਾ ਆਕਾਰ ਹੀ ਉਸ ਦੀ ਰੱਖਿਆ ਕਰਦਾ ਹੈ। ਇਸੇ ਤਰ੍ਹਾਂ ਹਾਥੀ ਦਾ ਵਿਸ਼ਾਲ ਆਕਾਰ ਹੀ ਉਸ ਦੀ ਰੱਖਿਆ ਕਰਦਾ ਹੈ। ਹਿਰਨ ਦਾ ਤੇਜ਼ ਭੱਜਣਾ, ਮੱਛਲੀ ਦਾ ਪਾਣੀ ਵਿੱਚ ਡੂੰਘੇ ਚਲੇ ਜਾਣਾ, ਪੰਖੀਆਂ ਦਾ ਉੜਨਾ, ਜਾਨਵਰਾਂ ਦੇ ਸਿੰਗ, ਇੱਥੇ ਤੱਕ ਕਿ ਤਪਦੇ ਹੋਏ ਰੇਗਿਸਤਾਨ ਵਿੱਚ ਜਿੱਥੇ ਇੱਕ ਘੰਟਾ ਵੀ ਪਾਣੀ ਤੋਂ ਬਿਨਾਂ ਗੁਜ਼ਾਰਨਾ ਔਖਾ ਹੈ, ਊਂਠ ਵਿੱਚ ਐਸਾ ਗੁਣ ਹੈ ਕਿ ਉਹ ਕਈ ਦਿਨ ਉਸ ਪਾਣੀ ਨੂੰ ਸਟੋਰ ਕਰਕੇ ਆਪਣਾ ਜੀਵਨ ਗੁਜ਼ਾਰ ਲੈਂਦਾ ਹੈ। ਪੇੜ ਪੌਦੇ ਵੀ ਕੰਡੇ, ਜ਼ਹਿਰ ਤੇ ਕੜਵਾਹਟ ਦਾ ਗੁਣ ਰੱਖਦੇ ਨੇ ਆਪਣੇ ਬਚਾਅ ਵਾਸਤੇ। ਮਨੁੱਖ ਦੁਨੀਆ ਦਾ ਸਭ ਤੋਂ ਉੱਤਮ ਪ੍ਰਾਣੀ ਹੈ। ਇਸ ਵਿੱਚ ਦੂਸਰੇ ਪ੍ਰਾਣੀਆਂ ਨਾਲੋਂ ਬਹੁਤ ਜ਼ਿਆਦਾ ਗੁਣ ਨੇ, ਜੈਸੇ ਇਹਦਾ ਹੱਥ, ਦਿਮਾਗ, ਯਾਦਦਾਸ਼ਤ, ਸ਼ਬਦ ਗਿਆਨ ਆਦਿ। ਇਨਸਾਨ ਨੇ ਕੁਦਰਤ ਨੂੰ ਕਈ ਹਿੱਸਿਆਂ ਵਿੱਚ ਵੰਡ ਦਿੱਤਾ ਹੈ ਤੇ ਉਹ ਇਸ ਕੁਦਰਤ ਦਾ ਮਾਲਿਕ ਬਣ ਬੈਠਾ ਹੈ। ਮਨੁੱਖ ਇਹ ਭੁੱਲ ਗਿਆ ਹੈ ਕਿ ਉਹ ਕੁਦਰਤ ਚੋਂ ਪੈਦਾ ਹੋਇਆ ਹੈ, ਨਾ ਕਿ ਕੁਦਰਤ ਨੇ ਉਸ ਨੂੰ ਬਣਾਇਆ ਹੈ, ਜਿਸ ਕਾਰਨ ਇਨਸਾਨ ਹੁਣ ਕੁਦਰਤ ਦਾ ਹੀ ਦੁਸ਼ਮਣ ਬਣ ਗਿਆ ਹੈ। ਨਾਨਕ ਕਹਿੰਦੇ ਨੇ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ। ਪਰਮਾਤਮਾ ਕੁਦਰਤ ਵਿੱਚ ਵਸਿਆ ਹੋਇਆ ਹੈ, ਪਰ ਮਨੁੱਖ ਉਸ ਨੂੰ ਕੁਦਰਤ ਵਿੱਚ ਨਹੀਂ ਪਛਾਣ ਰਿਹਾ। ਜਦੋਂ ਤੱਕ ਉਸ ਨੂੰ ਕੁਦਰਤ ਵਿੱਚ ਪਰਮਾਤਮਾ ਨਜ਼ਰ ਨਹੀਂ ਆਉਂਦਾ, ਉਦੋਂ ਤੱਕ ਮਨੁੱਖ ਕੁਦਰਤ ਦਾ ਵੈਰੀ ਹੀ ਰਹੇਗਾ। ਨਾਨਕ ਕਹਿੰਦੇ ਨੇ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਮਨੁੱਖ ਵਿੱਚ ਭਗਤੀ ਦਾ ਇੱਕ ਸ੍ਰੇਸ਼ਟ ਗੁਣ ਹੈ। ਭਗਤੀ ਤੋਂ ਬਿਨਾਂ ਪਰਮਾਤਮਾ ਨੂੰ ਨਹੀਂ ਪਾਇਆ ਜਾ ਸਕਦਾ। ਸੰਤ, ਸਾਧੂ ਇਹ ਸਭ ਭਗਤੀ ਚੋਂ ਹੀ ਪੈਦਾ ਹੋਏ ਨੇ। ਭਗਤ ਕਿਸੇ ਚੋਰ, ਡਾਕੂ, ਬੁਰੇ ਇਨਸਾਨ ਨੂੰ ਕੇਵਲ ਆਪਣੇ ਸ਼ਬਦਾਂ ਨਾਲ ਹੀ ਚੰਗਾ ਬਣਾ ਦਿੰਦਾ ਹੈ।
ਭਗਤਾਂ ਕੋਲ ਐਸਾ ਗੁਣ ਹੈ, ਕਿਉਂਕਿ ਭਗਤੀ ਸ਼ਬਦ ਵਿੱਚੋਂ ਹੀ ਪੈਦਾ ਹੁੰਦੀ ਹੈ। ਇਸ ਲਈ ਸਾਨੂੰ ਬਚਪਨ ਤੋਂ ਹੀ ਭਗਤਾਂ, ਸਾਧੂ ਸੰਤਾਂ ਬਾਰੇ ਦੱਸਿਆ ਜਾਂਦਾ ਹੈ। ਇਹਨਾਂ ਦੀ ਸੰਗਤ ਨਾਲ ਸਾਨੂੰ ਪਰਮਾਤਮਾ ਦਾ ਰਸਤਾ ਮਿਲ ਸਕਦਾ ਹੈ। ਜਦੋਂ ਅਸੀਂ ਇੱਕ ਸ਼ਬਦ ਨਾਲ ਜੁੜ ਜਾਂਦੇ ਹਾਂ ਤਾਂ ਸਹਿਜੇ ਸਹਿਜੇ ਪਰਮਾਤਮਾ ਦੀ ਸਮਝ ਆ ਜਾਂਦੀ ਹੈ। ਫਿਰ ਪਰਮਾਤਮਾ ਹੀ ਸਾਡਾ ਰਕਸ਼ਕ ਬਣ ਜਾਂਦਾ ਹੈ। ਇਹ ਨਾਮ ਰੂਪੀ ਗੁਣ ਸਦਾ ਸਾਡੇ ਅੰਗ ਸੰਗ ਰਹਿੰਦਾ ਹੈ ਤੇ ਸਾਡੇ ਮਾੜੇ ਸਮੇਂ 'ਚੋਂ ਸਾਨੂੰ ਕੱਢ ਲੈਂਦਾ ਹੈ। ਹਮੇਸ਼ਾ ਭਗਤਾਂ ਦਾ ਰਕਸ਼ਕ ਬਣਦਾ ਹੈ ਪਰਮਾਤਮਾ। ਭਗਤਾਂ ਕੋਲ ਪਰਮਾਤਮਾ ਰੂਪੀ ਹੀ ਗੁਣ ਹੁੰਦਾ ਹੈ, ਜੋ ਇਸ ਬ੍ਰਹਮਾਂਡ ਦਾ ਸਭ ਤੋਂ ਵੱਡਾ ਗੁਣ ਹੈ। ਨਾਨਕ ਕਹਿੰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪ੍ਰਹਿਲਾਦ ਭਗਤ ਦੀ ਕਦਮ ਕਦਮ ਤੇ ਹਿਰਨਾਕਸ ਤੋਂ ਰੱਖਿਆ ਕੀਤੀ ਸੀ, ਲੇਕਿਨ ਭਗਤ ਪ੍ਰਹਿਲਾਦ ਦਾ ਜੀਵਨ ਫਿਰ ਵੀ ਆਨੰਦਮਈ ਸੀ, ਕਿਉਂਕਿ ਉਹ ਸ਼ਬਦ ਨਾਲ ਜੁੜਿਆ ਸੀ। ਨਾਨਕ ਕਹਿੰਦੇ ਨੇ, ਭਗਤਾਂ ਮਨ ਆਨੰਦ ਹੈ, ਸੱਚੇ ਸ਼ਬਦ ਰੰਗ ਰਾਤੇ। ਇਨਸਾਨ ਕੋਲ ਭਗਤੀ ਰੂਪੀ ਐਸਾ ਗੁਣ ਹੈ ਜੋ ਹੋਰ ਕਿਸੇ ਕੋਲ ਵੀ ਨਹੀਂ ਹੈ। ਮਨੁੱਖ ਨੂੰ ਆਪਣੇ ਇਸ ਗੁਣ ਦਾ ਪਤਾ ਹੋਣਾ ਚਾਹੀਦਾ ਹੈ। ਸਾਡੇ ਸਾਰਿਆਂ ਦਾ ਲਕਸ਼ ਮਕਸਦ ਇੱਕ ਸ਼ਬਦ ਤੇ ਵਿਚਾਰ ਕਰਕੇ ਪਰਮਾਤਮਾ ਨਾਲ ਜੁੜਨਾ ਹੈ ਤੇ ਇਹ ਸਾਡਾ ਲਕਸ਼ ਹੋਣਾ ਚਾਹੀਦਾ ਹੈ ਜੀਵਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।